ਮੈਂ ਤਾਂ ਨਾ ਅੱਡੀ ਤੜਕੇ ਹੀ ਲੱਗੀ ਨਹੀਂ। ਉਹ ਭਾਈ ਮੁੰਡਿਆ, ਗੱਲ ਸੁਣ।
ਹਾਂਜੀ ਸਰ।
ਪੁਸਪਾ ਦੇ ਸ਼ਾਟ ਸਮਾਰ ਕੇ ਲੈ ਲਈ, ਥੱਲੋਂ ਸਾੜੀ ਤਹਾਂ ਤੱਕ।
ਓਕੇ ਜੀ,
ਐ ਪ੍ਰੋਪਰ ਦਿਖਾਉਣੀ ਆ, ਜ਼ੂਮ ਜਾਮ ਮਾਰ ਕੇ।
ਮੈਂ ਪੂਰਾ 1 ਕਰੋੜ ਕਰ ਦਾਂਗੇ ਸਰ।
ਹਾਂ, ਲਾਂਭਾ ਨਹੀਂ ਆਉਣਾ ਚਾਹੀਦਾ।
ਬਿਲਕੁਲ ਵੀ ਨਹੀਂ ਆਉਂਦਾ।
ਜਿੰਨਾ ਚਿਰ ਮੇਰਾ ਯਾਰ ਸਰਪੰਚ ਨਹੀਂ ਆਉਂਦਾ ਹੈਗਾ, ਉਦੋਂ ਬਾਅਦ ਖੜਾ ਚਲਾਉਣਾਗਾ। ਠੀਕ ਹੈ ਬਾਈ?
Okay sir.
ਹਾਂ ਹਾਂ, ਉਹ ਆ ਗਿਆ ਕੋੜੀ, ਉਹ ਆ ਗਿਆ।
ਆ ਗਿਆ।
ਉਹ ਫੁਕਰਿਆ।
ਰਾਮ ਰਾਮ Laala Dxxx.
ਉਹ ਰਾਮ ਰਾਮ ਦਾ ਠੀਕ ਆ ਯਾਰ, ਕੋਈ ਚੰਗੀ ਗੱਲ ਆ
ਬਹੁਤ ਬਹੁਤ ਵਧਾਈਆਂ। ਚਲੋ ਆ ਜਾ ਹੁਣ, ਚਾਹ ਪਾਣੀ ਪਿਲਾ, ਲਾਂਭੇ ਦੇਣ ਲੱਗ
ਚਾਹ ਪਾਣੀ ਦਾ ਪਹਿਲਾਂ ਮੈਨੂੰ ਐ ਦੱਸ, ਆ ਉਹੀ ਕੱਪੜੇ ਪਾ ਕੇ ਆ, ਇਹਨਾਂ ਚ ਦਾ ਬਦਲ ਦਿੰਦਾ।
ਪਿਛਲੇ ਵਿਆਹ 'ਚ ਕੋਟ ਪੈਂਟ ਸੀ ਤੇ ਪੈਲਸ ਬੜੀ ਸੋਹਣੀ ਕੀਤੀ ਆ ਲਾਲਾ।
ਓ ਪੈਲਸ ਤਾਂ ਸੋਹਣੀ ਕੀਤੀ ਆ ਸਰਪੰਚ।
ਹਾਂ।
2 ਲੱਖ ਰੁਪਏ ਦੇ ਵਿੱਚ ਆਪਣਾ ਸਾਰਾ ਕੁਝ ਭਾਈਆਂ ਨੇ ਕਰਤਾ।
ਹਲਵਾਈ ਹਲੂਈ ਤਾਂ ਅੱਡ ਹੋਣਗੇ, ਵੇਟਰ ਅੱਡ ਹੋਣਗੇ?
ਓਏ ਕੁਛ ਨਹੀਂ, ਮੈਂ ਡੱਕਾ ਵੀ ਨਹੀਂ ਚੱਕਿਆ ਹੈਗਾ।
ਖਾਣ ਪੀਣ ਦਾ ਸਮਾਨ ਵੀ ਵਿੱਚ ਹੀ?
ਸਾਰਾ ਖਾਣ ਪੀਣ ਦਾ।
2 ਲੱਖ ਰੁਪਏ ਦੀ?
2 ਲੱਖ ਰੁਪਏ ਦੇ ਵਿੱਚ ਵਿਆਹ ਦੇਖ ਤੂੰ, ਪੈਲਸ ਦੇਖ ਪਹਿਲਾਂ। ਕਿਉਂ ਹੁੰਦੀ ਆ ਰੂਹ ਖੁਸ਼?
ਪੈਲਸ ਬਹੁਤ ਨਾਲੇ ਅੰਦਰ ਨਾਲੇ ਬਾਹਰ ਬੈਠਣ ਨੂੰ ਜਗ੍ਹਾ ਹਨਾ।
ਆਈ ਆ ਫਿਰ ਤੂਤੀ ਬੋਲਦੀ ਆ।
ਖਾਣ ਪੀਣ ਦਾ ਸਮਾਨ ਵਧੀਆ ਦਿੰਦੇ ਆ।
300 ਬੰਦੇ ਦਾ ਪ੍ਰੋਗਰਾਮ ਇੱਥੇ 2 ਲੱਖ ਚ ਹੁੰਦਾ, ਵੈਸ਼ਨੂ ਪ੍ਰੋਗਰਾਮ।
ਜੇ ਕੋਈ ਪੈਗ ਪੁੱਗ ਲਾਉਣ ਦਾ ਸ਼ੌਕੀਨ ਆ ਜੀ, ਫਿਰ ਖਾਰਾ ਪਾਣੀ ਠੰਡਾ?
ਹਾਂ, ਵਿੱਚ ਹੈ ਜੀ ਇਹਦੇ।
ਅੱਛਾ, ਬਰਫ਼ ਵਗੈਰਾ ਸਾਰਾ ਕੁਝ
ਸਭ ਕੁਝ ਇਹਦੇ ਵਿੱਚ ਇਨਕਲੂਡ ਆ ਜੀ। ਜੇ ਸਟਾਲਾਂ 'ਚ ਗੋਲ ਗੱਪਿਆਂ ਦੀ ਸਟਾਲ ਆ ਜੀ, ਦਹੀਂ ਭੱਲਾ, ਟਿੱਕੀ, ਦਾਣੇ।
ਅੱਛਾ ਜੀ।
ਤੇ
ਸਾਰਾ 2 ਲੱਖ ਰੁਪਏ ਜੀ। ਇਹ ਚੀਜ਼ਾਂ ਸਾਰੀਆਂ ਨਵੇਂ ਡਿਜ਼ਾਈਨ ਦੀਆਂ ਨੇ, ਪੁਰਾਣਾ ਕੁਝ ਵੀ ਨਹੀਂ ਹੈਗਾ। ਚੈੱਕ ਕਰੋ, ਰੂਹ ਖੁਸ਼ ਹੁੰਦੀ ਹੈ, ਤੁਹਾਡੇ ਰਿਸ਼ਤੇਦਾਰ ਆਖਣਗੇ ਬਹੁਤ ਵਧੀਆ ਪੈਲਸ ਆ।
ਤ੍ਰਿਵੇਣੀ ਫਾਰਮ ਹਾਊਸ।
ਹਾਂਜੀ।
ਪਿੰਡ ਜਲਾਲਗੜ੍ਹ, ਨੇੜੇ ਚੌਂਦਾ।
ਨੇੜੇ ਚੌਂਦਾ। ਉਹਨੂੰ ਸ਼ੇਅਰ ਜ਼ਰੂਰ ਕਰ ਦਿਓ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ। ਧੰਨਵਾਦ।